ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਕਈ ਲੋਕਾਂ ਨੇ ਥੱਲੇ ਕਮੈਂਟ ਪਾਏ ਆ, ਥੋੜ੍ਹੇ ਦਿਨ ਪਹਿਲਾਂ ਮੈਂ ਵੀਡੀਓ ਪਾਈ ਸੀ, ਉਹਦੇ ਵਿੱਚ ਕਮੈਂਟ ਪਾਇਆ ਕਿ ਭਾਜੀ ਕਿਸੇ ਚੰਗੇ ਬੰਦੇ ਬਾਰੇ ਵੀ ਗੱਲ ਕਰੋ। ਚਲੋ ਵਿੱਚ ਅਸੀਂ ਚੰਗੇ ਬੰਦੇ ਤੇ ਮਾੜੇ ਇਕੱਠਿਆਂ ਦੀ ਗੱਲ ਕਰਦੇ ਹਾਂ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇੱਕ ਫਿਲਮ ਬਣੀ ਸੀ ਪੰਜਾਬ ਵਿੱਚ, ਤੂਫਾਨ ਸਿੰਘ, ਉਹਦੇ ਬਾਰੇ ਮੈਂ ਪਹਿਲਾਂ ਵੀ ਬੋਲਿਆ ਸੀ। ਇਹ ਹੈ ਜੀ ਲਖਵਿੰਦਰ ਲੱਖਾ ਭਾਜੀ, ਇਹ ਮੁੰਬਈ ਵਿੱਚ ਰਹਿੰਦੇ ਤੇ ਕਈ ਜਗ੍ਹਾ ਕਈ ਫਿਲਮਾਂ ਵੀ ਆ ਚੁੱਕੀਆਂ ਇਹਨਾਂ ਦੀਆਂ, ਵਧੀਆ ਵਧੀਆ ਰੋਲ ਕਰ ਚੁੱਕੇ ਨੇ ਇਹ, ਇਹ ਮੇਨ ਲੀਡ ਵੀ ਆ ਚੁੱਕੇ ਨੇ। ਭਾਈ ਸਾਹਿਬ ਇਨਸਾਨ ਵੀ ਬਹੁਤ ਵਧੀਆ ਨੇ, ਜਿੰਨਾ ਕੁ ਮੈਨੂੰ ਲੱਗਦਾ। ਹਰ ਬੰਦਾ ਹਰ ਇੱਕ ਬੰਦੇ ਦੀ ਨਜ਼ਰ 'ਚ ਚੰਗਾ ਨਹੀਂ ਹੁੰਦਾ। ਕਈ ਉਹਨਾਂ ਦੀਆਂ ਕਰਤੂਤਾਂ ਨੂੰ ਚੰਗਾ ਸਮਝਦੇ ਆ, ਕਈ ਉਹਨਾਂ ਦੀਆਂ ਚੀਟਿੰਗਾਂ ਹੇਰਾਫੇਰੀਆਂ ਕੀਤੀਆਂ ਜਿਹੜੀ ਉਹਨਾਂ ਨੂੰ ਚੰਗਾ ਸਮਝਦੇ। ਪੈਸਾ ਹੋਣਾ ਚਾਹੀਦਾ, ਉਹ ਚੀਜ਼ ਮੇਰੇ ਕੋਲ ਹੈ ਨਹੀਂ। ਇਹ ਬੰਦੇ ਮੈਂ ਜਿੰਨਾ ਕੁ ਮਿਲਿਆ ਇਹਨਾਂ ਨੂੰ ਬਹੁਤ ਚੰਗੇ ਲੱਗਦੇ ਆ ਤੇ ਵਧੀਆ ਵੀ ਆ ਬੰਦੇ ਹਨਾ ਕੁਛ ਹੱਦ ਤੱਕ। ਇੱਕ ਫਿਲਮ ਬਣਨ ਲੱਗੀ ਤੂਫਾਨ ਸਿੰਘ। ਤੂਫਾਨ ਸਿੰਘ ਵਾਲਾ ਜਿਹੜਾ ਪ੍ਰੋਡਿਊਸਰ ਸੀ, ਸਾਰੇ ਕਰਤਾ ਧਰਤਾ ਸੀ, ਉਹ ਇਸ ਬੰਦੇ ਦੇ ਵਾਕਫ ਸੀ। ਉਹ ਇਹਨਾਂ ਨੂੰ ਮੁੰਬਈ ਮਿਲਦੇ ਆ ਜੀ, ਇਹਨਾਂ ਕੋਲ ਆਉਂਦੇ ਆ। ਕਹਾਣੀ ਬਣਨ ਲਈ, ਫਿਲਮ ਬਣਨ ਲਈ ਸ਼ੁਰੂ ਹੁੰਦੀ ਹੈ, ਪੈਸਾ ਵੀ ਉਹਨਾਂ ਕੋਲ ਹੁੰਦਾ ਆ ਖਾਸਾ, ਤੇ ਉਹ ਬਣਾਉਣੀ ਸ਼ੁਰੂ ਕਰਦੇ ਤੋਂ ਰਾਈਟਰ ਨੂੰ ਮਿਲਾਉਂਦੇ ਆ ਜੀ। ਰਾਈਟਰ ਹੁੰਦੇ ਸੁਰਮੀਤ ਮਾਵੀ ਸਾਹਿਬ। ਉਹ ਐਕਟਰ ਜਿਹੜਾ ਬੰਦਾ, ਇਸੇ ਬੰਦੇ ਨੇ, ਲਖਵਿੰਦਰ ਭਾਈ ਨੇ ਅਹ, ਤੂਫਾਨ ਸਿੰਘ ਬਣਨਾ ਸੀ, ਤੇ ਉਹ ਇਹਨਾਂ ਨੂੰ ਮਿਲਾਉਂਦੇ ਆ। ਕਹਾਣੀ ਲਿਖਣ ਲਈ ਸ਼ੁਰੂ ਹੁੰਦੀ ਆ। ਕਰਦੇ ਕਰਦੇ ਗੱਲਬਾਤ ਚੱਲਦੇ ਚੱਲਦੇ ਕਿੱਦਾਂ ਨਾ ਕਿੱਦਾਂ ਉਹਨੂੰ ਕ੍ਰੀਏਟਿਵ ਜਾਂ ਅੱਛਾ ਬਣਾਉਣ ਦੇ ਚੱਕਰ 'ਚ, ਕ੍ਰੀਏਟਿਵਗਿਰੀ ਦਿਖਾਉਣ ਦੇ ਚੱਕਰ 'ਚ ਫਿਲਮ ਚੱਲ ਜਾਂਦੀ ਹੈ ਜੀ ਪੰਜਾਬ। ਪੰਜਾਬ ਬਹੁਤ ਹੀ ਇਮਾਨਦਾਰ ਸੱਚੇ ਸੁੱਤੇ ਸੱਚੇ ਸੁੱਚੇ ਸਿੱਖ ਬੰਦੇ ਜਰਨੈਲ ਸਿੰਘ ਜੀ ਦੇ ਹੱਥ 'ਚ। ਉਹ ਹੌਲੀ ਹੌਲੀ ਕਰਕੇ ਪਹਿਲਾਂ ਤਾਂ ਆਊਟ ਕਰਦੇ ਆ ਜੀ ਇਸ ਬੰਦੇ ਨੂੰ ਫਿਲਮ 'ਚੋਂ, ਲਖਵਿੰਦਰ ਭਾਜੀ ਨੂੰ। ਤੇ ਉਸੇ ਦੌਰਾਨ ਨਰਿੰਦਰ ਨੀਨਾ ਜੀ ਦਾ ਬੇਟਾ ਮੈਨੂੰ ਇੱਕ ਡਾਇਰੈਕਟਰ ਨਾਲ ਬਣਾਉਂਦਾ ਕਿ ਆਹ ਦੇਖੋ ਜੀ, ਇਹ ਬਾਹਰੋਂ ਪੜ੍ਹ ਕੇ ਆਇਆ, ਇਹ ਡਾਇਰੈਕਟਰ ਹੋਊਗਾ। ਅੱਜ ਜੇ ਕੋਈ ਵੀ ਚਾਹਵੇ ਉਸ ਬੱਚੇ ਨੂੰ ਪੁੱਛ ਸਕਦਾ, ਨਰਿੰਦਰ ਨੀਨਾ ਦੇ ਬੇਟੇ ਨੂੰ, ਜੂਨੀਅਰ ਨੀਨਾ ਨੂੰ, ਕਿ ਮੈਂ ਕਿਹਾ ਸੀ ਵੀ ਜੇ ਇਹ ਬੰਦਾ ਡਾਇਰੈਕਟਰ ਹੋਵੇ, ਸ਼ਕਲ ਦੇਖ ਕੇ ਪਤਾ ਲੱਗ ਜਾਂਦਾ, ਤੇ ਮੈਂ ਜੋ ਤੂੰ ਸਜ਼ਾ ਕਹਿ ਦੇ ਭੁਗਤੂੰਗਾ। ਉਹ ਬੱਚਾ ਉਦੋਂ ਮੇਰੇ ਨਾਲ ਬਹਿਸਿਆ, ਪਰ ਜਦੋਂ ਫਿਲਮ ਬਣਨੀ ਸ਼ੁਰੂ ਹੋਣ ਲੱਗੀ ਤੇ ਮੈਨੂੰ ਪਤਾ ਲੱਗਿਆ ਕਿ ਡਾਇਰੈਕਟ ਕੋਈ ਹੋਰ ਕਰ ਰਿਹਾ, ਗੁਰਚਰਨ ਵਿਰਕ, ਤੇ ਨਾਂ ਉਸ ਦਾ ਆ ਰਿਹਾ। ਤੇ ਮੈਂ ਉਹਨੂੰ ਫੋਨ ਲਾ ਕੇ ਕਿਹਾ ਸੀ ਵੀ ਹੁਣ ਦੱਸ। ਚਲੋ ਕਹਾਣੀ ਉੱਥੇ ਹੀ ਲੈ ਆਉਂਦੇ ਆ, ਤੇ ਕਹਾਣੀ ਪੰਜਾਬ ਪਹੁੰਚ ਜਾਂਦੀ ਹੈ ਜਰਨੈਲ ਸਿੰਘ ਕੋ। ਜਰਨੈਲ ਸਿੰਘ ਜੀ ਪਹਿਲਾਂ ਤਾਂ ਉਹ ਐਕਟਰ ਨੂੰ ਬਾਹਰ ਕਰਦੇ ਆ ਜੀ, ਐਕਟਰ ਨੂੰ ਹੋਰ ਨੂੰ ਇੱਕ ਨੂੰ ਲੈਣ ਦੀ ਗੱਲ ਚੱਲ ਪੈਂਦੀ, ਉਹ ਹੈ ਜੀ ਰਣਜੀਤ ਬਾਵਾ। ਉਹਦੀ ਪਹਿਲੀ ਫਿਲਮ ਹੁੰਦੀ ਆ, ਉਹਨੂੰ ਗਿਫਟ ਕਰ ਦਿੱਤਾ ਜਾਂਦਾ ਘਰ। ਜਿਸ ਬੰਦੇ ਤੇ ਬਣਾਈ ਜਾਂਦੀ ਆ ਉਸ ਮਾਂ ਨੂੰ ਕੋਈ ਨਹੀਂ ਪੁੱਛਦਾ, ਤੂਫਾਨ ਸਿੰਘ ਦੀ ਮਾਂ ਨੂੰ। ਤੇ ਇਹ ਬਣਨੀ ਸ਼ੁਰੂ ਹੋ ਜਾਂਦੀ ਹੈ। ਇਹ ਫਿਲਮ ਜਦੋਂ ਬਣਨੀ ਸ਼ੁਰੂ ਹੁੰਦੀ, ਪਹਿਲਾਂ ਤਾਂ ਐਕਟਰ ਬਾਹਰ ਹੋਇਆ, ਹੌਲੀ ਹੌਲੀ ਸੁਰਮੀਤ ਮਾਵੀ ਸਾਹਿਬ ਵੀ ਸੈਕੰਡ ਡਾਇਰੈਕਟਰ ਵੀ ਹੋਰ ਆ ਜਾਂਦਾ। ਉਹ ਡਾਇਰੈਕਟਰ ਦਾ ਨਾਮ ਮੇਰਾ ਖਿਆਲ ਉਹਨੇ ਸਿਕੰਦਰ ਟੂ ਬਣਾਈ ਸੀ, ਤੇ ਸਕੂਟੀ ਆ ਗਈ ਸੀ ਉਹਦੇ ਵਿੱਚ ਆਵਾਜ਼ ਆ ਗਈ, ਉਹਦੇ ਲਈ ਸੌਰੀ।
ਤੇ ਉਹ ਸਿਕੰਦਰ ਟੂ ਬਣਾਈ, ਉਹਦਾ ਨਾਮ ਮੈਨੂੰ ਇੰਨਾ ਮੈਂ ਯਾਦ ਨਹੀਂ ਰੱਖਦਾ। ਸਿਕੰਦਰ ਟੂ ਜੇ ਬਣਾਈ ਹੈ ਜਿਹਨੇ, ਤੁਸੀਂ ਉਹ ਦੇਖ ਸਕਦੇ। ਉਹਨੂੰ ਇਹਦਾ ਡਾਇਰੈਕਟਰ ਬਣਾ ਦਿੱਤਾ ਜਾਂਦਾ ਤੇ ਰਾਈਟਰ ਸਾਹਿਬ ਵੀ ਸੈਕੰਡ ਹੈਂਡ ਤੇ ਆ ਜਾਂਦੇ, ਸੈਕੰਡ ਨੰਬਰ ਤੇ ਆ ਜਾਂਦੇ ਆ, ਤੇ ਐਕਟਰ ਨੂੰ ਕੱਢ ਹੀ ਦਿੱਤਾ ਜਾਂਦਾ ਉਸ ਨੂੰ, ਤੇ ਇਹ ਦੂਜੇ ਬੰਦੇ ਨੂੰ ਲੈ ਲਿਆ ਜਾਂਦਾ। ਪਰ ਤੁਸੀਂ ਸੋਚ ਕੇ ਦੇਖੋ, ਲਖਵਿੰਦਰ ਭਾਜੀ ਨੇ ਗੱਲ ਕੀਤੀ ਕਿ ਕਰਤਾ ਧਰਤਾ ਮੈਂ ਸੀ ਜਾਂ ਸਭ ਕੁਝ, ਉਹਦੇ ਵਿੱਚੋਂ ਕਰੋੜਾਂ ਰੁਪਇਆ ਖਾ ਲਿਆ ਜਾਂਦਾ ਤੇ ਫਿਲਮ ਇਸ ਹਿਸਾਬ ਨਾਲ ਬਣਾਈ ਜਾਂਦੀ ਤੇ ਅੰਨਿਆਂ ਨੂੰ ਵੀ ਦਿਖਦਾ ਵੀ ਸੀਨ ਗਲਤ ਨੇ, ਹਨਾ, ਬੋਲਿਆਂ ਨੂੰ ਸਮਝ ਆਉਂਦਾ ਵੀ ਡਾਇਲੌਗ ਗਲਤ ਨੇ। ਤੁਸੀਂ ਉਹ ਫਿਲਮ ਨੂੰ ਦੇਖੋ, ਫਿਰ ਇੱਕ ਨਵਾਂ ਹੀ ਢੋਂਗ ਰਚਾ ਦਿੱਤਾ ਜਾਂਦਾ ਕਿ ਫਿਲਮ ਬੈਨ ਹੋ ਗਈ ਤੇ YouTube ਤੇ ਛੱਡਤੀ ਜਾਂਦੀ ਹੈ। YouTube ਤੋਂ ਬੈਨ ਕਿਉਂ ਨਹੀਂ ਹੋਈ? ਸਿਰਫ ਉਹ ਪੈਸੇ ਖਾਦੇ ਜਾਂਦੇ ਕਰੋੜਾਂ ਰੁਪਏ, ਉਹ ਬੰਦਾ ਦੁਬਾਰਾ ਡਾਇਰੈਕਟਰ ਨਹੀਂ ਆਉਂਦਾ ਤੇ ਉਹ ਪ੍ਰੋਡਿਊਸਰ ਲੋਕਾਂ ਤੋਂ ਦੋ ਦੋ ਚਾਰ ਚਾਰ ਪਾਉਂਡ ਡਾਲਰ ਇਕੱਠੇ ਕਰਕੇ ਫਿਲਮ ਬਣਾਈ ਜਾਂਦੀ ਆ। ਹੁਣ ਇਹਦੇ ਵਿੱਚ ਤੁਹਾਨੂੰ ਮੈਂ ਦੱਸਿਆ ਵੀ ਲਖਵਿੰਦਰ ਕਿੰਨਾ ਚੰਗਾ ਬੰਦਾ ਸੀ, ਲਖਵਿੰਦਰ ਸਿੰਘ ਭਾਜੀ ਕਿੰਨੇ ਚੰਗੇ, ਇਹ ਚੰਗੇ ਬੰਦੇ ਨੇ ਤੇ ਦੂਜਿਆਂ ਨੂੰ ਤੁਸੀਂ ਆਪ ਹੀ ਪਰਖ ਲਓ। ਇਹ ਚੰਗੇ ਤੇ ਮਾੜੇ ਵਿੱਚੇ ਦੱਸਦੇ ਤੇ ਇਹ ਸਿਆਸਤਾਂ ਇੰਡਸਟਰੀ ਚੱਲਦੀਆਂ ਰਹਿੰਦੀਆਂ, ਕੋਈ ਵੀ ਇਹਨਾਂ ਦੇ ਅਵਗੁਣ ਨਹੀਂ ਦੱਸਦਾ। ਸੁਸਾਈਡ ਕਰ ਲੈਂਦੇ ਨੇ ਸੁਸ਼ਾਂਤ ਵਰਗੇ, ਹੋਰ ਬਹੁਤ ਚੀਜ਼ਾਂ ਹੋ ਜਾਂਦੀਆਂ। ਅਸੀਂ ਇਹਨਾਂ ਦੇ ਅਵਗੁਣ ਦੱਸਦੇ ਹਾਂ, ਕੋਈ ਗਲਤ ਨਹੀਂ ਹੈ, ਸੱਚ ਦੱਸਦੇ ਹਾਂ। ਇਹ ਜਿੰਨੇ ਵੀ ਨੇ ਲੰਡੂ ਇਦਾਂ ਦੇ ਹੀ ਨੇ, ਚੰਗੇ ਬਹੁਤ ਘੱਟ ਨੇ ਤੇ ਜਿਹੜੇ ਚੰਗੇ ਉਹਨਾਂ ਨੂੰ ਚੰਗੇ ਕਹਾਂਗੇ। ਸਾਨੂੰ ਵੀ ਬਹੁਤ ਲੋਕ ਮਾੜੇ ਕਹਿੰਦੇ ਹੋਣੇ ਆ, ਪਰ ਅੰਦਰ ਖਾਤੇ ਜਿਹੜੇ ਲੋਕਾਂ ਮੂਹਰੇ ਸਾਨੂੰ ਮਾੜਾ ਕਹਿੰਦੇ ਆ, ਉਹ ਅੰਦਰ ਖਾਤੇ ਸਾਨੂੰ ਚੰਗਾ ਵੀ ਕਹਿੰਦੇ ਆ। ਸਾਨੂੰ ਪਤਾ, ਬਹੁਤਿਆਂ ਨੂੰ ਪਤਾ ਪਿਆ ਅਸੀਂ ਚੰਗੇ ਆ, ਪਰ ਉਹਨਾਂ ਨੇ ਉਹ ਭੀੜ 'ਚ ਚੱਲਣ ਦਾ ਠੇਕਾ ਲਿਆ ਹੋਇਆ। ਕੱਲੇ ਕੱਲੇ ਕੌਣ ਚੱਲਦੇ ਹੁੰਦੇ ਤੁਹਾਨੂੰ।